ਸਾਧ ਸੰਗਤ ਜੀ ਧਿਆਨ ਦਿਓ, ਕਹਿੰਦੇ ਮਹਾਰਾਜ ਦੇ ਚਰਨਾਂ ਵਿੱਚ ਬੜੀ ਦੂਰੋਂ ਦੂਰੋਂ ਰਾਜੇ ਆਉਂਦੇ ਨੇ ਸਿਜਦੇ ਕਰਨ, ਤੇ ਜਿੰਨੂੰ ਇੱਕ ਵਾਰੀ ਨਾ ਜੋੜਾ ਜਿੰਦਾ ਗੰਢਤਾ, ਦਿਲ ਵੀ ਨਾਲ ਗੰਢਤਾ। ਦਿਲ ਨਾਲ ਗੰਢਿਆ ਕਾਹਦੇ? ਅਕਾਲ ਪੁਰਖ ਵਾਹਿਗੁਰੂ ਦੇ। ਐਸੀ ਬਖਸ਼ਿਸ਼ ਦਿੱਤੀ, ਧਿਆਨ ਦਿਓ, ਇਕਾਗਰਤਾ ਬਖਸ਼ੋ। ਕਹਿੰਦੇ ਇੱਕ ਵਾਰੀ ਨਾ ਮੁਲਤਾਨ ਦੇਸ਼ ਦਾ ਰਾਜਾ, ਮੁਲਤਾਨ ਦੇ ਰਹਿਣ ਵਾਲਾ ਰਾਜਾ, ਉਹ ਨਾ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਨਾ ਭਗਵਾਨੇ, ਕਹਿੰਦਾ ਆਪਾਂ ਜੱਗ ਨਾ ਕਰੀਏ, ਰੱਬ ਨੇ ਇੰਨਾ ਕੁਝ ਦਿੱਤਾ ਹੈ, ਮਹਾਰਾਜ ਦੀ ਐਡੀ ਕਿਰਪਾ ਹੈ। ਕਹਿੰਦਾ ਆਪਣੇ ਕੋਲ ਮਾਇਆ ਦੀ ਘਾਟ ਨਹੀਂ, ਪਰਜਾ ਦੀ ਘਾਟ ਨਹੀਂ, ਨੌਕਰਾਂ ਚਾਕਰਾਂ ਸੇਵਾਦਾਰਾਂ ਦੀ ਘਾਟ ਨਹੀਂ, ਆਪਾਂ ਘਰ 'ਚ ਜੱਗ ਨਾ ਕਰਾਈਏ। ਕਹਿੰਦੀ ਸਤ ਬਚਨ ਮਹਾਰਾਜ। ਉਹਨਾਂ ਨੇ ਨਾ ਘਰ 'ਚ ਜੱਗ ਰੱਖਿਆ ਆਪਣੇ ਮਹਿਲਾਂ 'ਚ। ਐਡਾ ਵੱਡਾ ਰਾਜਾ ਕਹਿੰਦਾ ਮਹਾਤਮਾ ਨੂੰ ਬੁਲਾਵਾਂਗੇ, ਸਾਧੂਆਂ ਨੂੰ ਬੁਲਾਵਾਂਗੇ, ਪੰਡਤ ਲੋਕਾਂ ਨੂੰ ਬੁਲਾਵਾਂਗੇ। ਜਦੋਂ ਆਪਾਂ ਆਪਣੇ ਰਾਜ ਵਿੱਚ ਜੱਗ ਕਰਾਂਗੇ, ਸਾਡੇ ਰਾਜ ਦਾ ਵਾਧਾ ਹੋਊ, ਬਰਕਤਾਂ ਪੈਣਗੀਆਂ। ਜਾਣਦੇ ਹੋ, ਸਾਡੇ ਰਾਜ ਵਿੱਚ ਬਰਕਤਾਂ ਪੈਣਗੀਆਂ। ਕਹਿੰਦੇ ਉਸ ਵੇਲੇ ਨਾ ਮੁਲਤਾਨ ਦੇ ਰਾਜੇ ਨੇ ਆਪਣੇ ਘਰ ਵਿੱਚ ਜੱਗ ਰੱਖਿਆ, ਇੱਕ ਦਿਨ ਨਿਯਤ ਕਰਤਾ, ਇੱਕ ਦਿਨ ਟਕਾਤਾ, ਆ ਤਰੀਕ ਨੂੰ ਐਸ ਦਿਨ ਸਾਡੇ ਘਰ ਵਿੱਚ, ਸਾਡੇ ਮਹਿਲਾਂ 'ਚ ਜੱਗ ਹੋਣਾ ਹੈ। ਆਪਣੇ ਵਜ਼ੀਰਾਂ ਦੁਆਰਾ, ਆਪਣੇ ਅਹਿਲਕਾਰਾਂ ਦੁਆਰਾ ਬੜੀ ਦੂਰ ਦੂਰ ਤੱਕ ਸੁਨੇਹੇ ਭੇਜੇ। ਸੁਣਿਓ ਬਈ ਧਿਆਨ ਨਾਲ, ਬੜੀ ਦੂਰ ਦੂਰ ਤੱਕ ਜਦੋਂ ਸੁਨੇਹੇ ਭੇਜੇ ਨਾ, ਪੰਡਤਾਂ ਨੂੰ ਬੁਲਾਓ, ਮਹਾਤਮਾ ਨੂੰ ਬੁਲਾਓ, ਸਾਧੂਆਂ ਨੂੰ ਬੁਲਾਓ। ਕਹਿੰਦੇ ਜਦੋਂ ਸੁਨੇਹੇ ਭੇਜੇ ਤੇ ਕਹਿੰਦੇ ਪਰਜਾ ਵੀ ਸਾਰੀ ਸੱਦੋ, ਜਦੋਂ ਸੰਗਤ ਲੰਗਰ ਛਕੇਗੀ ਤਾਂ ਖੁਸ਼ੀਆਂ ਮਿਲਣਗੀਆਂ ਮਹਾਰਾਜ ਦੀਆਂ। ਸਾਰੀ ਦੁਨੀਆ ਨੂੰ ਸੱਦੇ ਭੇਜੇ, ਮਹਾਤਮਾ ਲੋਕਾਂ ਨੂੰ, ਪੰਡਤਾਂ ਨੂੰ। ਕਹਿੰਦੇ ਉਸ ਵੇਲੇ ਨਾ ਇੱਕ ਬੜਾ ਵੱਡਾ ਸਿੱਧ, ਬਹੁਤ ਵੱਡਾ ਨਾਥ, ਜਿੰਦਾ ਉਸ ਵੇਲੇ 'ਚ ਬਹੁਤ ਵੱਡਾ ਨਾਮ ਹੈ, ਕਹਿੰਦੇ ਉਹ ਨਾ ਜਿੰਦਾ ਨਾਮ ਸੀ ਗੋਰਖਨਾਥ। ਗੋਰਖਨਾਥ ਰਾਜੇ ਦੇ ਸੁਨੇਹੇ ਤਾਂ ਸਾਰਿਆਂ ਨੂੰ ਭੇਜੇ, ਗੋਰਖਨਾਥ ਨੂੰ ਬੁਲਾਉਣਾ ਭੁੱਲ ਗਿਆ, ਧਿਆਨ ਚੋਂ ਨਿਕਲ ਗਿਆ। ਜਦੋਂ ਗੋਰਖਨਾਥ ਨੂੰ ਸੱਦਿਆ ਨਾ, ਜਿੱਦਣ ਦਿਨ ਆਇਆ ਜੱਗ ਦਾ, ਭੰਡਾਰਾ ਪੱਕ ਗਿਆ, ਸਾਰੇ ਸ਼ਹਿਰ ਵਿੱਚ ਰੌਲਾ ਪੈ ਗਿਆ, ਇੱਕ ਦੂਜੇ ਨੂੰ ਲੋਕੀ ਦੱਸਦੇ ਫਿਰਦੇ, ਕਹਿੰਦੇ ਬੜਾ ਵੱਡਾ ਜੱਗ ਹੋਣਾ ਹੈ। ਰਾਜੇ ਮੁਲਤਾਨ ਨੇ ਕੋਈ ਮਹਾਤਮਾ ਨਹੀਂ ਸੱਦਿਆ, ਕੋਈ ਪੰਡਤ ਨਹੀਂ ਛੱਡਿਆ, ਕੋਈ ਪਰਜਾ ਦਾ ਬੰਦਾ ਨਹੀਂ ਛੱਡਿਆ, ਸਭ ਨੂੰ ਬੁਲਾਇਆ ਹੈ। ਕਹਿੰਦੇ 36 ਪ੍ਰਕਾਰ ਦੇ ਭੋਜਨ ਮਿਲਣਗੇ, ਨਾਲ ਭੇਟਾਵਾਂ ਮਿਲਣਗੀਆਂ, ਚਲੋ ਭਾਈ ਚੱਲੀਏ ਭੰਡਾਰਾ ਛਕ ਕੇ ਆਈਏ।
ਜਿੱਦਣ ਉਹ ਦਿਨ ਆਇਆ ਨਾ, ਸਮਾਂ ਆਇਆ, ਆਏ ਨਾ ਲੋਕੀ ਵਹੀਰਾਂ ਘੱਤ ਕੇ ਜਦੋਂ ਆਉਣ ਲੱਗੇ, ਲੋਕੀ ਜਾਂਦੇ ਨੇ ਤੇ ਆਂਦੇ ਹੋ ਵਹੀਰਾਂ ਘੱਤ ਕੇ ਲੋਕ ਐ ਜਦੋਂ ਤੁਰੇ ਜਾਂਦੇ ਨੇ ਨਾ, ਰਸਤੇ ਵਿੱਚ ਗੋਰਖਨਾਥ ਦੇ ਚੇਲੇ ਸੰਗਤ ਨੂੰ ਮਿਲ ਪਏ। ਉਹ ਕਹਿੰਦੇ ਗੱਲ ਸੁਣੋ, ਕਿੱਥੇ ਚੱਲੇ ਹੋ? ਗੋਰਖਨਾਥ ਦੇ ਚੇਲੇ ਬੋਲਦੇ ਨੇ, ਪੁੱਛਦੇ ਨੇ ਕਿੱਥੇ ਚੱਲੇ ਹੋ ਤੁਸੀਂ? ਉਹ ਜਿਹੜੀਆਂ ਜਾਣ ਵਾਲੀਆਂ ਸੰਗਤਾਂ ਲੋਕੀ, ਉਹ ਕਹਿੰਦੇ ਤੁਹਾਨੂੰ ਨਹੀਂ ਪਤਾ ਆਪਣੇ ਦੇਸ਼ ਦਾ ਰਾਜਾ ਮੁਲਤਾਨ, ਕਹਿੰਦੇ ਉਹਨੇ ਐਡਾ ਵੱਡਾ ਜੱਗ ਕੀਤਾ ਹੈ, ਸਾਰੇ ਮਹਾਤਮਾ, ਸਾਰੇ ਸਾਧੂ ਪੰਡਤ ਸਭ ਨੂੰ ਸੱਦਿਆ, 36 ਪ੍ਰਕਾਰ ਦੇ ਭੰਡਾਰੇ 'ਚ ਭੋਜਨ ਵਰਤਣੇ ਛਕਾਂਗੇ। ਕਹਿੰਦੇ ਰਾਜੇ ਨੇ ਹੋਰ ਵੀ ਬੜਾ ਕੁਝ ਦੇਣਾ ਹੈ। ਗੋਰਖਨਾਥ ਦੇ ਚੇਲੇ ਉੱਥੋਂ ਤਾਂ ਸੁਣ ਗਏ, ਸੁਣਿਓ, ਉੱਥੋਂ ਤਾਂ ਸੁਣ ਕੇ ਚਲੇ ਗਏ। ਕਹਿੰਦੇ ਨਾ ਜਾ ਕੇ ਗੋਰਖਨਾਥ ਨੂੰ ਹੱਥ ਜੋੜ ਕੇ ਕਹਿੰਦੇ ਜੋਗੀ ਜੀ ਇੱਕ ਬੇਨਤੀ ਕਰਨੀ ਤੁਹਾਨੂੰ। ਗੋਰਖਨਾਥ ਕਹਿੰਦਾ ਦੱਸੋ। ਉਹ ਕਹਿੰਦੇ ਮਹਾਰਾਜ ਆਪਣੇ ਗਵਾਂਢ ਵਿੱਚ ਜੱਗ ਹੋ ਰਿਹਾ ਏਡਾ ਵੱਡਾ, ਮੁਲਤਾਨ ਦੇ ਰਾਜੇ ਨੇ ਕੋਈ ਪੰਡਤ ਨਹੀਂ ਛੱਡਿਆ, ਕੋਈ ਜੋਗੀ, ਕੋਈ ਮਹਾਤਮਾ ਨਹੀਂ ਛੱਡਿਆ, ਸਾਰਿਆਂ ਨੂੰ ਬੁਲਾਇਆ ਹੈ। ਆਪਣੇ ਗਵਾਂਢ 'ਚ ਜੱਗ ਹੁੰਦਾ ਹੈ। ਕਹਿੰਦਾ ਤੁਹਾਡੇ ਤੋਂ ਵੱਡਾ, ਗੋਰਖਨਾਥ ਦੇ ਚੇਲੇ ਕਹਿੰਦੇ ਤੁਹਾਡੇ ਤੋਂ ਵੱਡਾ ਮਹਾਤਮਾ ਕੋਈ ਨਹੀਂ, ਸਾਧੂ ਕੋਈ ਨਹੀਂ, ਮਹਾਰਾਜ ਆਪਾਂ ਨੂੰ ਪੁੱਛਿਆ ਹੀ ਨਹੀਂ, ਸਾਨੂੰ ਬੁਲਾਇਆ ਹੀ ਨਹੀਂ। ਗੋਰਖਨਾਥ ਨੂੰ ਚੜ ਗਿਆ ਗੁੱਸਾ, ਕਹਿੰਦਾ ਹੁਣ ਇਹ ਤਾਂ ਸਾਡੀ ਬੜੀ ਵੱਡੀ ਤੁਹੀਨ ਹੈ, ਸਾਨੂੰ ਘਰ ਬੈਠਿਆਂ ਨੂੰ ਨਹੀਂ ਬੁਲਾਇਆ, ਇਹ ਤੋਂ ਵੱਡੀ ਤਾਂ ਤੁਹੀਨ ਹੀ ਕੋਈ ਨਹੀਂ। ਗੋਰਖਨਾਥ ਐਂ ਕਹਿੰਦਾ ਹੈ ਕਿ ਨਾ ਗੱਲ ਸੁਣੋ, ਜੇ ਨਹੀਂ ਸੱਦਿਆ ਨਾ, ਆ ਜਿੰਨੇ ਪੰਡਤ ਮਹਾਤਮਾ ਸਾਧੂ ਸੱਦੇ ਨੇ, ਗੋਰਖਨਾਥ ਕੋਈ ਮੜਾ ਮੋਟਾ ਸਾਧੂ ਨਹੀਂ ਸੀ, ਗੋਰਖਨਾਥ ਕੋਈ ਮੜਾ ਮੋਟਾ ਬੰਦਗੀ ਵਾਲਾ ਐਡਾ ਸਿੱਧ ਪੁਰਸ਼ ਸੀ, ਹੱਥਾਂ ਤੇ ਸਰੋਂ ਜਮਾਉਂਦਾ ਸੀ ਉਹ। ਉਹ ਕਹਿੰਦਾ ਜਿੰਨੇ ਮਹਾਤਮਾ ਪੰਡਤ ਸੱਦੇ ਨੇ, ਇਹਨਾਂ ਪੰਡਤਾਂ ਚੋਂ ਇਹਨਾਂ ਮਹਾਤਮਾ ਚੋਂ ਮੇਰੇ ਬਰਾਬਰ ਤਾਂ ਇੱਕ ਵੀ ਨਹੀਂ। ਚੇਲੇ ਕਹਿੰਦੇ ਮਹਾਰਾਜ ਜੇ ਇੱਥੇ ਹੀ ਬੈਠੇ ਰਹਿ ਗਏ ਸਾਡਾ ਤਾਂ ਨਰਾਦਰ ਹੀ ਬੜਾ ਵੱਡਾ ਹੋ ਜੂ। ਗੋਰਖਨਾਥ ਐਂ ਕਹਿੰਦਾ ਹੁਣ, ਕਹਿੰਦਾ ਚੱਲਾਂਗੇ, ਸੁਣਿਓ ਰੱਬ ਦੇ ਪਿਆਰੇ ਸਭ ਦੇ ਸਾਂਝੇ ਹੁੰਦੇ ਨੇ, ਚੱਲਾਂਗੇ, ਆਓ ਚੱਲੀਏ, ਕੋਈ ਰੌਲਾ ਨਹੀਂ। ਆਪਣੇ ਚੇਲਿਆਂ ਨੂੰ ਨਾਲ ਲੈ ਕੇ ਜਿਵੇਂ ਵਹੀਰਾਂ ਘੱਤ ਕੇ ਲੋਕ ਜਾਂਦੇ ਨੇ ਨਾ, ਗੋਰਖਨਾਥ ਵੀ ਚੱਲ ਪਿਆ। ਕਹਿੰਦਾ ਆਪਾਂ ਤਾਂ ਸਾਰਿਆਂ ਦੇ ਸਾਂਝੇ ਆ, ਘਰ ਗਿਆਂ ਨੂੰ ਥੋੜਾ ਮੋੜੂ ਰਾਜਾ। ਜਦੋਂ ਰਾਜੇ ਦੇ ਮਹਿਲ ਵਿੱਚ, ਮੁਲਤਾਨ ਦੇ ਰਾਜੇ ਦੇ ਮਹਿਲ ਵਿੱਚ ਗੋਰਖਨਾਥ ਪਹੁੰਚਿਆ, ਬੜਾ ਵੱਡਾ ਸਾਧੂਆਂ ਦਾ ਇਕੱਠ, ਪੰਡਤਾਂ ਦਾ ਇਕੱਠ, ਲੋਕਾਂ ਦਾ ਇਕੱਠ। ਹੁਣ ਗੋਰਖਨਾਥ ਦਾ ਨਾਂ ਸੀ ਉਹਨਾਂ ਵੇਲਿਆਂ 'ਚ। ਜਦੋਂ ਇਹ ਆਇਆ ਤੇ ਇੱਕਦਮ ਵੇਖਣ ਲੱਗੇ ਸਾਰੇ ਵੀ ਆਹ ਕੀ।
ਮੁਲਤਾਨ ਦੇ ਰਾਜੇ ਨੂੰ ਵੀ ਪਤਾ ਲੱਗ ਗਿਆ ਵੀ ਗੋਰਖਨਾਥ ਆ ਗਿਆ। ਹੱਥ ਜੋੜ ਕੇ ਨਾ ਮੁਲਤਾਨ ਦਾ ਰਾਜਾ ਆਇਆ, ਮੱਥਾ ਟੇਕਦਾ ਗੋਰਖਨਾਥ ਨੂੰ। ਮਹਾਰਾਜ ਉਹ ਤੁਹਾਨੂੰ ਜੀ ਆਇਆਂ ਨੂੰ, ਮੇਰੇ ਗਰੀਬ ਦੇ ਮਹਿਲ ਨੂੰ ਚਰਨ ਭਾਗ ਲਾਏ ਨੇ, ਤੁਹਾਨੂੰ ਜੀ ਆਇਆਂ ਨੂੰ। ਤੁਸੀਂ ਮੱਥਾ ਐਂ ਟੇਕ ਕੇ ਸਾਹਮਣੇ ਪਾਇਆ। ਸੁਣਿਓ, ਉਸ ਵੇਲੇ ਗੋਰਖਨਾਥ ਬੋਲਦਾ ਹੈ, ਕਹਿੰਦਾ ਗੱਲ ਸੁਣੋ ਰਾਜਿਆ, ਆਪਣੇ ਆਪ ਨੂੰ ਵੱਡਾ ਰਾਜਾ ਬਣਿਆ ਫਿਰਦਾ ਹੈ, ਐਨੇ ਮਹਾਤਮਾ ਤੂੰ ਸੱਦ ਲੈ, ਪੰਡਤ ਸੱਦ ਲੈ, ਲੋਕ ਸੱਦ ਲੈ, ਤੈਨੂੰ ਮੈਂ ਨਹੀਂ ਦਿਸਿਆ? ਸਭ ਨੂੰ ਸੁਨੇਹੇ ਭੇਜੇ, ਤੈਨੂੰ ਮੈਂ ਨਜ਼ਰ ਨਹੀਂ ਆਇਆ? ਹੱਥ ਜੋੜ ਕੇ ਕਹਿੰਦਾ ਮਹਾਰਾਜ ਭੁੱਲ ਹੋ ਗਈ, ਮੇਰੀ ਸਿਮਰਤੀ ਚੋਂ ਨਿਕਲ ਗਿਆ, ਪਰ ਮੈਂ ਇਹ ਮੇਰੇ ਮਨ 'ਚ ਨਹੀਂ ਵੀ ਤੁਹਾਨੂੰ ਬੁਲਾਉਣਾ ਨਹੀਂ। ਮਹਾਰਾਜ ਮਹਿਲ ਹੀ ਤੁਹਾਡਾ ਹੈ, ਸਾਰਾ ਭੰਡਾਰਾ ਹੀ ਤੁਹਾਡਾ ਹੈ, ਗੁੱਸਾ ਨਾ ਤੁਸੀਂ ਕਰੋ। ਸੁਣਿਓ, ਗੋਰਖਨਾਥ ਕਹਿੰਦਾ ਹੈ ਗੁੱਸਾ ਨਾ ਕਰੀਏ। ਕਹਿੰਦਾ ਮਹਾਰਾਜ ਨਾ, ਤੁਸੀਂ ਗੁੱਸਾ ਨਾ ਕਰੋ, ਬੈਠੋ ਭੋਜਨ ਛਕੋ। ਸਾਧ ਸੰਗਤ ਜੀ, ਗੋਰਖਨਾਥ ਉਸ ਵੇਲੇ ਆਏ ਕਹਿੰਦਾ ਹੈ, ਕਹਿੰਦਾ ਗੱਲ ਸੁਣੋ ਰਾਜਨਾ, ਤੂੰ ਗਲਤੀ ਮੰਨਦਾ ਹੈ ਆਪਣੀ? ਕਹਿੰਦਾ ਮਹਾਰਾਜ ਭੁੱਲ ਹੋ ਗਈ, ਤੁਹਾਨੂੰ ਬੁਲਾਉਣਾ ਭੁੱਲ ਗਿਆ। ਗੋਰਖਨਾਥ ਬੋਲਦਾ ਹੈ, ਕਹਿੰਦਾ ਜੇ ਤੂੰ ਮੈਨੂੰ ਪ੍ਰਸ਼ਾਦਾ ਛਕਾਉਣਾ ਹੈ, ਜੇ ਤੂੰ ਆਪਣਾ ਭੰਡਾਰਾ ਸੰਪੂਰਨ ਕਰਾਉਣਾ ਹੈ, ਕਹਿੰਦਾ ਮੇਰੀ ਇੱਕ ਸ਼ਰਤ ਹੈ। ਦੱਸੋ ਮਹਾਰਾਜ, ਹੁਕਮ ਕਰੋ। ਸਾਧੂਆਂ ਕੋਲ ਨਾ ਇੱਕ ਚਿੱਪੀ ਹੁੰਦੀ ਲੱਕੜ ਦੀ। ਤੁਹਾਡੇ ਚੋਂ ਜਿਨ੍ਹਾਂ ਨੇ ਸਤਪੁਰਸ਼ਾਂ ਦੇ ਦਰਸ਼ਨ ਕੀਤੇ ਹੋਣਗੇ, ਬਹੁਤਾਂਤ ਨੌਜਵਾਨ ਤਾਂ ਨਹੀਂ ਮੇਰੇ ਖਿਆਲ 'ਚ ਜਾਣਦੇ, ਪਰ ਪਤਾ ਹੋਏਗਾ ਅੱਧਿਆਂ ਨੂੰ। ਲੱਕੜ ਦੀ ਇੱਕ ਲੋਟਾ ਹੁੰਦਾ, ਚਿੱਪੀ ਹੁੰਦੀ ਛੋਟੀ ਜੀ। ਗੋਰਖਨਾਥ ਕਹਿੰਦਾ ਹੈ, ਕਹਿੰਦਾ ਰਾਜਿਆ ਮੈਂ ਪ੍ਰਸ਼ਾਦਾ ਫੇਰ ਛਕਾਂਗਾ, ਭੰਡਾਰਾ ਆਰੰਭ ਕਰਨ ਤੋਂ ਪਹਿਲਾਂ ਆ ਮੇਰੀ ਚਿੱਪੀ ਭਰ। ਇਹ ਕਹਿੰਦਾ ਮੇਰੀ ਚਿੱਪੀ 'ਚ ਪ੍ਰਸ਼ਾਦਾ ਪਾ, ਭੰਡਾਰਾ ਪਾ, ਜੋ ਵਸਤੂਆਂ ਬਣੀਆਂ ਏ ਸਾਰੀਆਂ ਮੇਰੀ ਚਿੱਪੀ 'ਚ ਪਾ। ਹੁਣ ਉਹ ਰਾਜਾ ਸੀ ਵਿਚਾਰਾ, ਉਹਨੂੰ ਕੀ ਪਤਾ। ਕਹਿੰਦਾ ਮਹਾਰਾਜ ਜੀ ਤੁਹਾਡੀ ਚਿੱਪੀ ਭਰ ਦਿੰਦੇ ਆ, ਕੋਈ ਗੱਲ ਨਹੀਂ। ਕਹਿੰਦਾ ਭਰ ਇਹਨੂੰ, ਇਹਦੇ ਵਿੱਚ ਭੰਡਾਰਾ ਪਾ। ਉਸ ਵੇਲੇ ਨਾ ਹੁਣ ਰਾਜੇ ਨੂੰ ਤਾਂ ਐ ਸੀ ਵੀ ਨਿੱਕੀ ਜੀ ਚਿੱਪੀ, ਇਹਦੇ 'ਚ ਕੀ ਕੁਛ ਪਊ। ਸੇਵਾਦਾਰਾਂ ਨੂੰ ਆਪਣਿਆਂ ਨੂੰ ਕਹਿੰਦਾ, ਜਿਵੇਂ ਮਹਾਰਾਜ ਕਹਿੰਦੇ ਨੇ ਉਦਾਂ ਹੀ ਕਰੀ ਚਲੋ। ਗੋਰਖਨਾਥ ਜੀ ਦਾਲ ਦਾ ਬਾਲਟਾ ਭਰ ਕੇ ਲਿਆਂਦਾ। ਧਿਆਨ ਦਿਓ ਬਈ, ਇਕਾਗਰਤਾ ਬਖਸ਼ੋ, ਧਿਆਨ ਦਿਓ। ਦਾਲ ਦਾ ਬਾਲਟਾ ਭਰ ਕੇ ਲਿਆਂਦਾ, ਐਦਾਂ ਪ੍ਰਸ਼ਾਦੇ ਲਿਆਂਦੇ, ਚੌਲ ਲਿਆਂਦੇ, ਜੋ ਜੋ ਪਦਾਰਥ ਬਣਿਆ ਸਾਰਾ ਭਰ ਕੇ ਲੈ ਕੇ ਅੱਗੇ ਰੱਖ ਲਿਆ। ਐਂ ਬਹਿ ਗਿਆ ਅੱਗੇ ਗੋਰਖਨਾਥ, ਕਹਿੰਦਾ ਪਾਓ ਇਹਦੇ 'ਚ।
ਦਾਲ ਦਾ ਬਾਲਟਾ ਕਹਿੰਦੇ ਪਾਉਣ ਲੱਗੇ, ਨਿੱਕੀ ਜੀ ਚਿੱਪੀ, ਛੋਟੀ ਜੀ, ਐ ਜਦੋਂ ਪਾਉਣ ਲੱਗੇ, ਮੁਲਤਾਨ ਦਾ ਰਾਜਾ ਸਾਹਮਣੇ ਖੜਾ ਵੇਖਦਾ, ਕਹਿੰਦਾ ਚੱਲ ਕੋਈ ਨਹੀਂ, ਮੰਨ ਜਾਣਗੇ, ਕਿੰਨੀ ਕੁ ਦਾਲ ਪੈਣੀ ਏ। ਕਹਿੰਦੇ ਦਾਲ ਪਾਉਂਦਿਆਂ ਪਾਉਂਦਿਆਂ ਸਾਰਾ ਬਾਲਟਾ ਪਲਟਾਤਾ, ਉਹ ਚਿੱਪੀ ਨਹੀਂ ਭਰੀ, ਸਾਰਾ ਬਾਲਟਾ ਪੀ ਗਈ। ਸਾਰੇ ਹੈਰਾਨ, ਲੋਕ ਵੀ, ਰਾਜਾ ਵੀ ਕਹਿੰਦਾ ਆ ਕੀ ਨਿੱਕੀ ਜਿਹੀ ਚਿੱਪੀ, ਪ੍ਰਸ਼ਾਦੇ ਲਿਆਓ ਬਈ। ਪ੍ਰਸ਼ਾਦੇ ਲਿਆਂਦੇ, ਸਾਰੇ ਪ੍ਰਸ਼ਾਦੇ ਉਹ ਪੀ। ਚੌਲ ਲਿਆਓ, ਜਿੰਨੇ ਪਦਾਰਥ ਬਣੇ ਐ ਲਿਆਈ ਗਏ, ਪਾਈ ਗਏ, ਨਿੱਕੀ ਜੀ ਚਿੱਪੀ। ਸਾਧ ਸੰਗਤ ਜੀ, ਬਾਲਟਿਆਂ ਦੇ ਬਾਲਟੇ ਦਾਲ ਦੇ ਪੀ ਗਈ, ਟੋਕਰਿਆਂ ਦੇ ਟੋਕਰੇ ਪ੍ਰਸ਼ਾਦੇ ਨਿਗਲੀ ਜਾਂਦੀ। ਕਹਿੰਦੇ ਜਿੰਨਾ ਭੰਡਾਰਾ ਬਣਿਆ ਸੀ ਨਾ, ਜਿੰਨਾ ਭੰਡਾਰਾ ਬਣਾਇਆ ਸੀ ਰਾਜੇ ਮੁਲਤਾਨ ਨੇ, ਉਹਦੇ ਚੋਂ ਅੱਧਾ ਭੰਡਾਰਾ ਚਿੱਪੀ ਪੀ ਗਈ। ਸਾਧ ਸੰਗਤ ਜੀ, ਅਜੇ ਤੱਕ ਭਰੀ ਨਹੀਂ, ਖਾਲੀ ਦੀ ਖਾਲੀ। ਫੇਰ ਸਾਰੇ ਹੈਰਾਨ, ਉਹ ਆ ਕੀ? ਰਾਜਾ ਕਹਿੰਦਾ ਹੈ, ਉਹ ਕਹਿੰਦਾ ਮੈਨੂੰ ਤਾਂ ਐ ਸੀ ਵੀ ਥੋੜੀ ਜੀ ਚਿੱਪੀ ਭਰ ਜੇਗੀ। ਉਸ ਵੇਲੇ ਹੰਕਾਰ ਵਿੱਚ ਬੋਲਦਾ ਹੈ ਉਹ ਗੋਰਖਨਾਥ, ਕਹਿੰਦਾ ਗੱਲ ਸੁਣੋ ਰਾਜਨਾ, ਮੇਰਾ ਨਰਾਦਰ ਕੀਤਾ ਤੂੰ ਮੈਨੂੰ ਨਾ ਬੁਲਾ ਕੇ, ਮੇਰਾ ਨਰਾਦਰ ਕੀਤਾ ਤੂੰ। ਕਹਿੰਦਾ ਸੁਣ, ਆ ਪੰਡਤ ਸੱਦੇ ਨੇ ਨਾ, ਆ ਸਾਧੂ ਸੱਦੇ ਨੇ, ਮਹਾਤਮਾ ਸੱਦੇ ਨੇ, ਉਹ ਗੱਲ ਸੁਣ, ਇਹਨਾਂ ਪੰਡਤਾਂ ਚੋਂ, ਇਹਨਾਂ ਮਹਾਤਮਾ ਚੋਂ ਇੱਕ ਬੰਦਾ ਮੇਰੇ ਸਾਹਮਣੇ ਲਿਆ ਜਿਹੜਾ ਮੇਰੀ ਚਿੱਪੀ ਭਰ ਦੇ। ਹੰਕਾਰ ਕਰ, ਇੱਕ ਬੰਦਾ ਲਿਆ ਆ ਸਾਧੂਆਂ ਚੋਂ ਜਿਹੜਾ ਮੇਰੀ ਚਿੱਪੀ ਭਰ ਦੇ। ਆ ਤੇਰੇ ਇੰਨੇ ਸਾਧੂਆਂ ਚੋਂ ਇੱਕ ਦੀ ਵੀ ਇੰਨੀ ਅਜ਼ਮਤ ਨਹੀਂ ਮੇਰੀ ਚਿੱਪੀ ਜਿਹੜਾ ਭਰ ਸਕੇ। ਸਾਧ ਸੰਗਤ, ਗੋਰਖਨਾਥ ਦੇ ਸਾਹਮਣੇ ਕੌਣ ਟਿਕੇ? ਉਹ ਵੀ ਬੜਾ ਵੱਡਾ ਜੋਗੀ ਸੀ, ਬੜਾ ਵੱਡਾ ਸਿੱਧ ਸੀ। ਕਹਿੰਦਾ ਹੁਣ ਕੀ ਕਰਾਂ? ਜਿੰਨਾ ਭੰਡਾਰਾ ਬਣਾਇਆ ਸੀ ਪਾਈ ਜਾਂਦੇ ਨੇ, ਮਹਾਰਾਜ ਜੀ ਭਰਾਂਗੇ ਜ਼ਰੂਰ। ਅੱਧੇ ਤੋਂ ਪੌਣਾ ਭੰਡਾਰਾ ਵਰਤ ਗਿਆ, ਭਰਿਆ ਨਹੀਂ, ਚਿੱਪੀ ਨਹੀਂ ਭਰੀ। ਹੰਕਾਰ ਵਿੱਚ ਬੋਲਦਾ ਹੈ, ਲਿਆ ਕੋਈ ਬੰਦਾ। ਸੁਣਿਆ, ਦੁਖੀ ਹੋ ਕੇ ਨਾ ਰਾਜਾ ਮੁਲਤਾਨ ਦੁਖੀ ਹੋ ਕੇ ਇੱਕ ਨਾ ਖੁੰਝੇ 'ਚ ਲੱਗ ਗਿਆ। ਦੁਖੀ ਹੋ ਕੇ ਜਦੋਂ ਖੁੰਝੇ 'ਚ ਲੱਗਿਆ ਜਾ ਕੇ, ਹੁਣ ਮੂੰਹ ਤੇ ਉਦਾਸੀ, ਮੂੰਹ ਤੇ ਉਦਾਸ ਹੋਇਆ। ਕਹਿੰਦੇ ਦੁਖੀ ਹੋ ਕੇ ਰਾਜਾ ਬੈਠਾ ਹੈ। ਇਹਨੇ ਨੂੰ ਘੁੰਮਦੀ ਘੁੰਮਦੀ ਨਾ ਰਾਣੀ ਭਾਨਵਤੀ ਆ ਗਈ। ਧਿਆਨ ਦਿਓ, ਘੁੰਮਦੀ ਘੁੰਮਦੀ ਰਾਣੀ ਭਾਨਵਤੀ ਆਈ। ਉਹਨੇ ਵੇਖਿਆ, ਕਹਿੰਦੀ ਸਾਡੇ ਘਰ ਵਿੱਚ ਇੰਨੇ ਸਾਧੂ ਆਏ ਹੋਣ, ਸਾਡੇ ਘਰ ਵਿੱਚ ਇੰਨੇ ਮਹਾਤਮਾ ਪੰਡਤ ਸੰਗਤਾਂ ਆਈਆਂ ਹੋਣ ਜੱਗ ਛਕਣ, ਰਾਜਾ ਮੇਰਾ ਐਦਾਂ ਬੈਠਾ। ਭੱਜੀ ਗਈ ਰਾਜੇ ਕੋਲ, ਘਰ ਵਾਲੀ ਸੀ ਆਖਰ ਨੂੰ, ਰਾਣੀ ਸੀ। ਜਾ ਕੇ ਕਹਿੰਦੀ ਰਾਜਨ ਉਹ ਗੁਸਤਾਖੀ ਮਾਫ ਕਰੋ ਮਹਾਰਾਜ, ਤੁਹਾਨੂੰ ਪੁੱਛ ਤਾਂ ਨਹੀਂ ਸਕਦੀ, ਆਪਣੇ ਘਰ ਵਿੱਚ ਐਡੇ ਆਨੰਦ ਮੰਗਲ, ਐਡੀ ਕਿਰਪਾ, ਉਹ ਗੱਲ ਸੁਣੋ, ਤੁਹਾਨੂੰ ਤਾਂ ਅੱਜ ਖੁਸ਼ ਹੋਣਾ ਚਾਹੀਦਾ, ਤੁਸੀਂ ਆਏ ਬੈਠੇ ਹੋ ਜਿਵੇਂ ਕੁੜੀ ਦੱਬ ਕੇ ਆਏ ਹੋ, ਕਾਹਦੀ ਨਾਰਾਜ਼ਗੀ, ਕੀ ਹੋ ਗਿਆ? ਭਗਵਾਨ ਨੇ ਦੁਖੀ ਨਾ ਹੋਵਾਂ ਤਾਂ ਕੀ ਕਰਾਂ? ਹੋਇਆ ਕੀ ਜੀ? ਦੁਖੀ ਨਾ ਹੋਵਾਂ ਤਾਂ ਕੀ ਕਰਾਂ? ਧਿਆਨ ਦਿਓ। ਉਹ ਕਹਿੰਦੀ ਦੱਸੋ ਤਾਂ ਸਹੀ। ਉਹ ਮਹਾਰਾਜ ਹੋਇਆ ਕੀ? ਕਹਿੰਦਾ ਮੈਂ ਸਾਰੇ ਪੰਡਤ ਮਹੰਤ ਸਾਧੂ ਸਤਪੁਰਸ਼ ਬੁਲਾਏ, ਕਹਿੰਦਾ ਸਾਰੇ ਆ ਗਏ। ਉਹ ਭਗਵਾਨ ਨੇ ਆ ਇੱਕ ਗੋਰਖਨਾਥ ਮਹਾਪੁਰਸ਼ ਇਹਨਾਂ ਨੂੰ ਬੁਲਾਉਣਾ ਭੁੱਲ ਗਿਆ, ਕੱਲਾ ਇਹਨਾਂ ਨੂੰ ਨਹੀਂ ਬੁਲਾਇਆ। ਫੇਰ ਕਹਿੰਦਾ ਹੁਣ ਆ ਤਾਂ ਗਏ ਆਪਣੇ ਭੰਡਾਰੇ 'ਚ, ਕਹਿੰਦੇ ਉਹ ਕਹਿੰਦੇ ਮੇਰੀ ਸ਼ਰਤ ਹੈ, ਮੈਂ ਤੁਹਾਡਾ ਪ੍ਰਸ਼ਾਦਾ ਤੁਹਾਡਾ ਭੋਜਨ ਫੇਰ ਛਕਾਂਗਾ, ਪਹਿਲਾਂ ਮੇਰੀ ਚਿੱਪੀ ਭਰੋ। ਨਿੱਕੀ ਜੀ ਚਿੱਪੀ, ਧਿਆਨ ਦਿਓ ਬਈ, ਨਿੱਕੀ ਜੀ ਚਿੱਪੀ, ਪਹਿਲਾਂ ਮੇਰੀ ਚਿੱਪੀ ਭਰੋ। ਉਹ ਕਹਿੰਦੇ ਫੇਰ ਮਹਾਰਾਜ, ਰਾਜਾ ਕਹਿੰਦਾ ਜਿੰਨਾ ਭੰਡਾਰਾ ਬਣਾਇਆ ਸੀ ਉਦੋਂ ਪੌਣਾ ਭੰਡਾਰਾ ਚਿੱਪੀ ਪੀ ਗਈ। ਭਗਵਾਨ ਨੇ ਉਸ ਫਕੀਰ ਦੀ, ਉਸ ਗੋਰਖਨਾਥ ਦੀ ਚਿੱਪੀ ਨਹੀਂ ਭਰੀ। ਮੈਂ ਦੁਖੀ ਇਸ ਗੱਲੋਂ ਆ। ਕਹਿੰਦੇ ਥੋੜਾ ਜਿਹਾ ਭੰਡਾਰਾ ਰਹਿ ਗਿਆ, ਇੰਨੀ ਪਰਜਾ ਬੈਠੀ ਛਕਣ ਵਾਲੀ, ਇੰਨੇ ਲੋਕ ਬੈਠੇ, ਇੰਨੇ ਮਹਾਤਮਾ। ਕਹਿੰਦਾ ਅਖੀਰ ਨੂੰ ਮੈਂ ਰਾਜਾ ਮੁਲਤਾਨ ਦਾ, ਮੇਰੇ ਘਰ ਚੋਂ ਜਦੋਂ ਲੋਕ ਭੁੱਖੇ ਜਾਣਗੇ, ਸਾਧੂ ਪੰਡਤ ਭੁੱਖੇ ਜਾਣਗੇ, ਮੈਂ ਤਾਂ ਜਿਉਂਦਾ ਹੀ ਮਰ ਜੂ, ਮੇਰੀ ਤਾਂ ਜਿਉਂਦੇ ਦੀ ਮੌਤ ਹੈ। ਮੈਂ ਦੁਖੀ ਇਸ ਗੱਲੋਂ ਆ, ਉਹ ਚਿੱਪੀ ਕਿਵੇਂ ਭਰੀਏ? ਔਰ ਹੰਕਾਰ ਕਰਦਾ ਹੈ ਗੋਰਖਨਾਥ ਵੀ ਤੇਰੇ ਸਾਧੂ ਪੰਡਤ ਜਿੰਨੇ ਸੱਦੇ ਨੇ, ਇੱਕ ਬੰਦਾ ਲਿਆ ਜਿਹੜਾ ਮੇਰੀ ਚਿੱਪੀ ਭਰ ਦੇ। ਭਾਨਵਤੀ ਪਤਾ ਕੀ ਕਹਿੰਦੀ, ਸੁਣਿਆ ਹੁਣ। ਭਾਨਵਤੀ ਕਹਿੰਦੀ ਰਾਜਨ ਇੰਨੀ ਕੁ ਗੱਲ ਏ, ਬਸ ਆਹੀ ਗੱਲ, ਚਿੱਪੀ ਨਹੀਂ ਭਰਦੀ। ਮੁਲਤਾਨ ਦਾ ਰਾਜਾ ਕਹਿੰਦਾ ਹੱਦ ਹੋ ਗਈ ਤੇਰੇ ਵਾਲੀ, ਨਿੱਕੀ ਜੀ ਗੱਲ ਤੇਰੇ ਵਾਸਤੇ। ਉਹ ਰਾਣੀਏ ਚਿੱਪੀ ਭਰਦੀ ਨਹੀਂ, ਸੱਚ ਕਹਿਣਾ ਤੈਨੂੰ। ਕਿ ਨਹੀਂ ਮਹਾਰਾਜ, ਤੁਸੀਂ ਕਹਿੰਦੇ ਹੋ ਵੀ ਚਿੱਪੀ ਨਹੀਂ ਭਰਦੀ। ਉਹ ਗੱਲ ਸੁਣੋ, ਜੇ ਮਹਾਤਮਾ ਨਹੀਂ ਭਰ ਸਕੇ, ਪੰਡਤ ਨਹੀਂ ਭਰ ਸਕੇ, ਮੈਂ ਭਰ ਦਿੰਦੀ ਹਾਂ, ਇਹ ਕਿੱਡੀ ਕੁ ਗੱਲ ਹੈ। ਭਾਨਵਤੀ ਐਂ ਕਹਿੰਦੀ ਮੈਂ ਭਰ ਦਿੰਦੀ ਹਾਂ ਚਿੱਪੀ। ਉਹ ਕਹਿੰਦਾ ਗੱਲ ਸੁਣ, ਮੇਰੇ ਘਰ ਵਿੱਚ ਰਾਣੀ ਤਾਂ ਤੂੰ ਹੈ, ਮੇਰੇ ਘਰ ਵਿੱਚ ਤੂੰ ਮਹਿਲ ਦੀ ਰਾਣੀ ਤਾਂ ਹੈ, ਆਪਾਂ ਰਾਜੇ ਜ਼ਰੂਰ ਆ, ਜੋਗੀ ਨਹੀਂ ਆਪਾਂ। ਅਸੀਂ ਰਾਜੇ ਜ਼ਰੂਰ ਆ, ਅਸੀਂ ਕੋਈ ਅੰਤਰਜਾਮੀ ਜਾਂ ਪਾਵਰਾਂ ਵਾਲੇ ਬੰਦੇ ਨਹੀਂ। ਜਿਹੜੀ ਚਿੱਪੀ ਪੰਡਤ ਨਹੀਂ ਭਰ ਸਕੇ, ਮਹਾਤਮਾ ਸਾਧੂ ਨਹੀਂ ਭਰ ਸਕੇ, ਉਹ ਤੂੰ ਕਿਵੇਂ ਭਰ ਦੇਂਗੀ? ਕਹਿੰਦੀ ਲੈ ਗੱਲ ਹੀ ਕੋਈ ਨਹੀਂ, ਆਓ ਚੱਲੀਏ, ਨਾਲ ਚੱਲੋ ਮੇਰੇ। ਰਾਜਨ ਤੁਸੀਂ ਦੁਖੀ ਨਾ ਹੋਵੋ, ਮੇਰੀ ਗੱਲ ਚੇਤੇ ਰੱਖੀ ਰਾਜਨਾ, ਤੇਰੀ ਚਿੱਪੀ ਵੀ ਭਰਾਂਗੀ ਗੋਰਖਨਾਥ ਦੀ। ਤੂੰ ਕਹਿੰਦਾ ਵੀ ਲੋਕੀ ਭੁੱਖੇ ਜਾਣਗੇ, ਜਿੰਨਾ ਕੁ ਭੰਡਾਰਾ ਬਚਿਆ ਹੈ ਸਾਰੀ ਦੁਨੀਆ ਨੂੰ ਖਵਾ ਦੀ, ਤੇਰਾ ਭੰਡਾਰਾ ਵੀ ਮੈਂ ਥੁੜਨ ਨਹੀਂ ਦਿੰਦੀ, ਇਹ ਭੰਡਾਰਾ ਵੀ ਤੇਰਾ ਥੁੜਦਾ ਨਹੀਂ। ਅੱਛਾ ਚੱਲ ਚੱਲੀਏ। ਸਾਧ ਸੰਗਤ, ਉਸ ਵੇਲੇ ਨਾ ਰਾਜਾ ਮੁਲਤਾਨ ਨਾਲ ਲੈ ਕੇ ਗਿਆ ਗੋਰਖਨਾਥ, ਚਿੱਪੀ ਸਾਹਮਣੇ ਰੱਖ ਕੇ ਬੈਠਾ ਹੈ। ਜਦੋਂ ਸਾਹਮਣੇ ਚਿੱਪੀ ਰੱਖੀ, ਮੁਲਤਾਨ ਦੀ ਰਾਣੀ ਨੇ ਜਾ ਕੇ ਸਿਜਦਾ ਕੀਤਾ, ਗੋਰਖ ਜੀ ਉਹ ਮਹਾਪੁਰਸ਼ੋ ਤੁਹਾਡਾ ਧੰਨਵਾਦ, ਸਾਡੇ ਗਰੀਬਾਂ ਦੇ ਮਹਿਲ ਵਿੱਚ ਭੰਡਾਰੇ ਨੂੰ ਪਵਿੱਤਰ ਕੀਤਾ ਹੈ। ਪਰ ਮਹਾਪੁਰਸ਼ੋ ਜੇ ਤੁਹਾਡੇ ਕੋਲ ਰਿੱਧੀਆਂ ਸਿੱਧੀਆਂ ਨਿੱਧੀਆਂ ਤੁਸੀਂ ਸ਼ਕਤੀਆਂ ਨਾਲ ਇੰਨੀਆਂ ਲਈ ਫਿਰਦੇ ਹੋ, ਉਹ ਇਹਨਾਂ ਦਾ ਮਤਲਬ ਇਹ ਥੋੜਾ ਵੀ ਤੁਸੀਂ ਸਾਡੇ ਵਰਗੇ ਰਾਜਿਆਂ ਦੀ, ਸਾਡੇ ਵਰਗੇ ਗ੍ਰਸਤੀਆਂ ਦੀ ਤੁਸੀਂ ਤੋਹੀਨ ਕਰਾਓ। ਤੁਹਾਡੇ ਭੁੱਲ ਹੋ ਗਈ, ਤੁਹਾਨੂੰ ਬੁਲਾਇਆ ਨਹੀਂ ਗਿਆ, ਜੇ ਆ ਗਏ ਤਾਂ ਜੀ ਆਇਆਂ ਨੂੰ। ਮਹਾਰਾਜ ਭੋਜਨ ਛਕੋ। ਕਹਿੰਦਾ ਨਾ ਮੈਂ ਤਾਂ ਨਹੀਂ ਛਕਦਾ। ਉਹੀ ਗੱਲ ਫੇਰ, ਕਹਿੰਦਾ ਪਹਿਲਾਂ ਮੇਰੀ ਚਿੱਪੀ ਭਰੋ। ਰਾਣੀਏ ਆ ਜਿੰਨੇ ਪੰਡਤ ਮਹਾਤਮਾ ਸੰਤ ਬੈਠੇ, ਬੁਲਾ ਜਿਹੜੇ ਮੇਰੀ ਚਿੱਪੀ ਭਰਨ, ਇੱਕ ਲਿਆ ਇਹਨਾਂ ਚੋਂ ਜਿਹਨਾਂ ਨੂੰ ਸੱਦੇ ਦੇ ਕੇ ਬੁਲਾਇਆ ਹੈ। ਭਾਨਵਤੀ ਰਾਣੀ ਕਹਿੰਦੀ ਗੋਰਖਨਾਥ ਜੀ ਜੇ ਇਹ ਗੱਲ ਏ ਨਾ, ਆ ਪੰਡਤ ਸਾਧੂ ਤਾਂ ਛੱਡੋ, ਮੈਨੂੰ ਦੱਸੋ ਮੈਂ ਭਰਦੀ ਹਾਂ ਤੁਹਾਡੀ ਚਿੱਪੀ, ਮੈਨੂੰ ਦੱਸੋ। ਇੱਕਦਮ ਸਭ ਦੀਆਂ ਨਿਗਾਹ ਟਿਕ ਗਈਆਂ ਭਾਨਵਤੀ ਤੇ ਵੀ ਇਹ ਰਾਣੀ ਇਹ ਕਿੱਥੋਂ ਚਿੱਪੀ ਭਰ ਦੂ। ਕਹਿੰਦੀ ਲਿਆਓ ਭੰਡਾਰਾ, ਜੋ ਲਿਆਉਣੇ ਲਿਆਓ। ਸਾਧ ਸੰਗਤ ਜੀ, ਇੱਕ ਬਾਲਟਾ ਚੌਲ ਦਾ ਪਿਆ ਸੀ, ਚੌਲਾਂ ਦਾ, ਆਏ ਅੱਗੇ ਕਰਿਆ। ਰਾਣੀ ਭਾਨਵਤੀ ਆਖਣ ਲੱਗੀ ਗੋਰਖਨਾਥ ਜੀ ਚਿੱਪੀ ਭਰਨੀ ਤੁਹਾਡੀ।
ਹਾਂ ਚਿੱਪੀ ਭਰਨੀ। ਇੱਕ ਬੁੱਕ ਭਰਿਆ ਹੱਥਾਂ ਨਾਲ, ਚੌਲਾਂ ਦਾ ਬੁੱਕ ਭਰਿਆ। ਗੋਰਖਾ ਲਿਆ ਕਰ ਚਿੱਪੀ ਆਪਣੀ ਅੱਗੇ। ਗੋਰਖਨਾਥ ਨੇ ਅੱਗੇ ਚਿੱਪੀ ਕਰੀ। ਇੱਕ ਵਾਰੀ ਭਾਨਵਤੀ ਨੇ ਅੰਤਰ ਧਿਆਨ ਹੋ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦਾ ਧਿਆਨ ਧਰਿਆ। ਕਹਿੰਦੇ ਅਜੇ ਅੱਧੀ ਚਿੱਪੀ 'ਚ ਚੌਲ ਪਾਏ ਨੇ। ਸਾਧ ਸੰਗਤ ਜੀ ਪੂਰੀ ਬੁੱਕ ਭਰ ਕੇ ਚੌਲਾਂ ਦੀ ਪਈ ਨਹੀਂ, ਕਹਿੰਦੇ ਚੌਲ ਚਿੱਪੀ ਚੋਂ ਬਾਹਰ ਉਛਲਣ ਲੱਗੇ। ਬੋਲੋ ਸ਼੍ਰੀ
ਵਾਹਿਗੁਰੂ।
ਚੌਲ ਜਿਹੜੇ ਸੀ ਬਾਹਰ ਡੁੱਲਣ ਲੱਗੇ, ਪੂਰੇ ਚੌਲ ਨਹੀਂ ਪਾਏ, ਇੱਕ ਅੱਧੀ ਬੁੱਕ। ਇੱਕਦਮ ਸਾਰੇ ਹੈਰਾਨ। ਗੋਰਖਨਾਥ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਜਦੋਂ ਆਏ ਸਾਧ ਸੰਗਤ ਜੀ ਚੌਲ ਪਾਏ ਨੇ, ਭਾਨਵਤੀ ਨੇ ਫਿਰ ਬੜੀ ਵੱਡੀ ਗੱਲ ਆਖੀ, ਕਹਿੰਦੀ ਗੋਰਖਨਾਥਾ ਉਹ ਇੱਕ ਗੱਲ ਚੇਤੇ ਰੱਖੀ, ਜੇ ਆਪਣੇ ਆਪ ਨੂੰ ਤੂੰ ਸਾਧੂ ਬੁਲਾਉਂਦਾ ਏ, ਆਪਣੇ ਆਪ ਨੂੰ ਨਾਥ ਬਣਿਆ ਫਿਰਦਾ ਏ, ਚੇਤੇ ਰੱਖੀ ਮੈਂ ਵੀ ਕਾਂਸ਼ੀ ਵਾਲੇ ਮਹਾਰਾਜ ਦੀ ਦਾਸੀ ਹਾਂ, ਮੈਂ ਵੀ satguru ravidas ਮਹਾਰਾਜ ਦੀ ਦਾਸੀ ਹਾਂ। ਉਹ ਤੈਨੂੰ ਇੱਕ ਗੱਲ ਹੋਰ ਦੱਸਾਂ, ਤੂੰ ਇੱਕ ਚਿੱਪੀ ਭਰਨ ਦੀ ਗੱਲ ਕਰਦਾ, ਇੱਕ ਚਿੱਪੀ। ਗੋਰਖਨਾਥਾ ਉਹ ਮੇਰੇ satguru ravidas ਨੇ ਐਡੀ ਸਮਰੱਥਾ ਬਖਸ਼ੀ ਏ, ਤੂੰ ਇੱਕ ਚਿੱਪੀ ਦੀ ਕਿਹੜੀ ਗੱਲ ਏ, ਭਾਵੇਂ 50 ਚਿੱਪੀਆਂ ਲੈ ਆ, ਮੈਂ 50 ਦੀਆਂ 50 ਭਰ ਦੂੰ, ਮੈਂ ਨਹੀਂ ਡਰਦੀ। ਇੱਕਦਮ ਹੰਕਾਰ ਟੁੱਟ ਗਿਆ। ਐਡੀ ਅਜ਼ਮਤ ਸਾਧ ਸੰਗਤ ਜੀ, ਐਡਾ ਪ੍ਰਤਾਪ। ਸੁਣਿਓ, ਉਸ ਵੇਲੇ ਗੋਰਖਨਾਥ ਕਹਿੰਦਾ ਹੈ, ਕਹਿੰਦਾ ਛੱਡ ਸਾਰੀਆਂ ਗੱਲਾਂ। ਸੁਣਿਓ, ਐਨੇ ਪੰਡਤ, ਐਨੇ ਲੋਕ, ਐਨੀ ਦੁਨੀਆ ਸਾਰੀ ਟਿਕਟ ਕੀ ਲਗਾ ਕੇ ਵੇਖਦੀ ਏ। ਸਾਧ ਸੰਗਤ ਜਦੋਂ ਧਿਆਨ ਲਾ ਕੇ ਸਾਰੇ ਵੇਖਦੇ ਨੇ, ਗੋਰਖਨਾਥ ਉਸ ਵੇਲੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਬੋਲਣ ਜੋਗਾ ਨਹੀਂ ਰਿਹਾ। ਜਾਣਦੇ ਹੋ, ਮੂੰਹ ਚੋਂ ਬੋਲ ਨਹੀਂ, ਹੰਕਾਰ ਦਾ ਸਿਰਾ ਟੁੱਟਿਆ। ਭਾਨਵਤੀ ਸਾਹਮਣੇ ਬੈਠੀ ਬੋਲਦੀ, ਉਹ ਕਹਿੰਦੀ ਗੱਲ ਸੁਣੋ ਗੋਰਖਨਾਥਾ, ਇੱਕ ਤਾਂ ਮੇਰੀ ਗੱਲ ਸੁਣ, ਭਾਵੇਂ 50 ਚਿੱਪੀਆਂ ਲੈ ਆ, ਮੈਂ 50 ਦੀਆਂ 50 ਚਿੱਪੀਆਂ ਭਰ ਦੂੰ। ਉਹ ਸਾਡਾ ਪੌਣਾ ਭੰਡਾਰਾ ਤੇਰੀ ਚਿੱਪੀ ਪੀ ਗਈ, ਆ ਥੋੜਾ ਜਿਹਾ ਭੰਡਾਰਾ ਬਚਿਆ ਏ, ਮੇਰੇ ਚ ਆਪਦੇ ਚ ਕੋਈ ਸਮਰੱਥਾ ਨਹੀਂ। ਮਹਾਰਾਜ ਰਵਿਦਾਸ ਤੇ ਮਾਣ ਰੱਖ ਕੇ ਮੈਂ ਇਹ ਗੱਲ ਕਹਿਨੀ ਆ, ਚਾਹੇ ਸਾਰੀ ਦੁਨੀਆ ਸਾਡੇ ਘਰ ਚ ਭੰਡਾਰਾ ਛਕਣ ਆ ਜੇ, ਇਹ ਸਾਡਾ ਭੰਡਾਰਾ ਨਹੀਂ ਮੁੱਕਣ ਲੱਗਿਆ, ਇਹ ਨਹੀਂ ਮੁੱਕਦਾ। ਗੋਰਖਨਾਥ ਨੇ ਨਾ ਚਿੱਪੀ ਸਾਈਡ ਤੇ ਕਰਕੇ ਹੱਥ ਜੁੜ ਗਏ, ਮਾਣ ਟੁੱਟ ਗਿਆ। ਕਹਿੰਦਾ ਭਾਨਵਤੀਏ, ਆ ਇੰਨੇ ਪੰਡਤ ਇੰਨੇ ਸਾਧੂ, ਇਹਨਾਂ ਚੋਂ ਇੱਕ ਨਹੀਂ ਆਇਆ ਜਿਹੜਾ ਮੇਰੀ ਚਿੱਪੀ ਭਰ ਦੇ, ਇਹਨਾਂ ਚੋਂ ਇੱਕ ਵੀ ਨਹੀਂ। ਉਹ ਗੱਲ ਸੁਣ, ਤੂੰ ਇੱਕ ਦੇਸ਼ ਦੀ ਰਾਣੀ ਹੋ ਕੇ ਐਡੀ ਅਜ਼ਮਤ ਤੂੰ ਕਿੱਥੋਂ ਲਈ? ਤੇਰੇ ਕੋਲ ਕਿੱਥੋਂ ਬਖਸ਼ਾਂ ਆ ਗਈਆਂ ਏ? ਤੂੰ ਕਿੱਥੋਂ ਐਡੀ ਅਜ਼ਮਤ ਲੈ ਲਈ? ਸੁਣਿਓ ਭਾਨਵਤੀ ਪਤਾ ਕੀ ਕਹਿੰਦੀ? ਕਹਿੰਦੀ ਗੱਲ ਸੁਣ ਗੋਰਖਨਾਥਾ, ਜਿੱਦਣ ਤੂੰ ਮਹਾਰਾਜ ਦੇ ਚਰਨਾਂ 'ਚ ਗਿਆ ਸੀ ਨਾ, ਮਹਾਰਾਜ ਰਵਿਦਾਸ ਜੀਆਂ ਦੇ ਚਰਨਾਂ 'ਚ ਗਿਆ ਸੀ ਇਹ ਗੋਰਖਨਾਥ, ਜਿੱਦਣ ਤੂੰ ਮਹਾਰਾਜ ਦੇ ਚਰਨਾਂ 'ਚ ਗਿਆ ਸੀ, ਕਹਿੰਦੀ ਤੈਨੂੰ ਮਹਾਰਾਜ ਰਵਿਦਾਸ ਜੀਆਂ ਨੇ ਜਿਹੜੀ ਦੌਰੀ ਵਿੱਚ ਚਮੜਾ ਭੇਆ ਸੀ, ਉਸ ਚਮੜੇ, ਉਸ ਦੌਰੀ 'ਚੋਂ ਉਹ ਚਮੜੇ ਵਾਲਾ ਪਾਣੀ ਭਰ ਕੇ ਦਿੱਤਾ ਸੀ। ਸੁਣਿਓ, ਗੋਰਖਨਾਥ ਗਿਆ, ਮਹਾਰਾਜ ਰਵਿਦਾਸ ਜੀਆਂ ਨੇ ਉਹ ਦੌਰੀ ਚੋਂ ਪਾਣੀ ਭਰ ਕੇ ਦਿੱਤਾ ਨਾ, ਜਦੋਂ ਠੋਕਰ ਮਾਰ ਕੇ ਪਿੱਛੇ ਮੁੜ ਗਿਆ, ਕਹਿੰਦਾ ਚਮੜੇ ਵਾਲਾ ਜੁੱਤੀਆਂ ਵਾਲਾ ਪਾਣੀ ਮੈਂ ਪੀਣਾ? ਐਡੀ ਤੁਹੀਨ ਪਾਣੀ ਪੀਤਾ ਨਹੀਂ। ਸੁਣਿਓ, ਉਹਨੇ ਪਾਣੀ ਪੀਤਾ ਨਹੀਂ, ਨਰਾਦਰ ਕਰਕੇ ਠੋਕਰ ਮਾਰ ਕੇ ਮਹਾਰਾਜ ਰਵਿਦਾਸ ਜੀਆਂ ਕੋਲੋਂ ਉੱਠ ਕੇ ਆ ਗਿਆ ਸੀ। ਭਾਨਵਤੀ ਕਹਿੰਦੀ ਗੱਲ ਸੁਣ, ਜਿੱਦਣ ਰਵਿਦਾਸ ਜੀ ਨੇ ਦੌਰੀ ਚੋਂ ਦਿੱਤਾ ਪਾਣੀ ਤੈਨੂੰ, ਤੂੰ ਠੋਕਰ ਮਾਰ ਕੇ ਵਾਪਸ ਆ ਗਿਆ। ਕਹਿੰਦੀ ਗੱਲ ਸੁਣ ਗੋਰਖਨਾਥਾ, ਮੈਂ ਵੀ ਉੱਥੇ ਹੀ ਬੈਠੀ ਸੀ, ਮੈਂ ਵੀ ਉੱਥੇ ਹੀ ਬੈਠੀ ਸੀ। ਕਹਿੰਦੀ ਤੂੰ ਤਾਂ ਠੋਕਰ ਮਾਰ ਕੇ ਵਾਪਸ ਆ ਗਿਆ ਸੀ। ਕਹਿੰਦੀ ਮੈਂ ਤਰਲਾ ਕੀਤਾ, ਸੁਣਿਓ, ਮੈਂ ਮਹਾਰਾਜ ਦਾ ਤਰਲਾ ਕੀਤਾ, ਮਹਾਰਾਜ ਜੇ ਪਾਣੀ ਗੋਰਖਨਾਥ ਨੇ ਨਹੀਂ ਪੀਤਾ, ਉਹ ਮੇਰੇ ਗਰੀਬਣੀ ਤੇ ਤਰਸ ਕਰ ਦਿਓ, ਮੇਰੀ ਝੋਲੀ ਪਾ ਦਿਓ। ਸੁਣਿਓ, ਇਹ ਪਾਣੀ ਮੇਰੀ ਝੋਲੀ ਪਾ ਦਿਓ। ਕਹਿੰਦੀ ਮਹਾਰਾਜ ਨੇ ਮੈਨੂੰ ਉਹ ਪਾਣੀ ਜਦੋਂ ਦਿੱਤਾ, ਉਹ ਕਟੋਰਾ ਪਾਣੀ ਦਾ, ਗੋਰਖਨਾਥਾ ਤੂੰ ਪੁੱਛਦਾ ਹੈ ਨਾ ਵੀ ਇੰਨੀਆਂ ਬਖਸ਼ਿਸ਼ਾਂ, ਐਡੀ ਸਮਰੱਥਾ ਕਿੱਥੋਂ ਆਈ? ਕਹਿੰਦੀ ਉਹ ਜਦੋਂ ਪਾਣੀ ਦਾ ਕਟੋਰਾ ਮੈਂ ਆਪਣੇ ਮੁਖ ਨੂੰ ਲਾਇਆ, ਬਾਹਰੋਂ ਐਂ ਲੱਗਦਾ ਸੀ ਜਿਵੇਂ ਚਮੜੇ ਦਾ ਪਾਣੀ, ਜਦੋਂ ਮੁਖ ਨੂੰ ਲਾਇਆ ਮੈਨੂੰ ਐਂ ਲੱਗਿਆ ਮੈਂ ਤਾਂ ਅੰਬਰਾਂ ਤੋਂ ਆਇਆ ਹੋਇਆ ਅੰਮ੍ਰਿਤ ਪੀ ਰਹੀ।
ਉਹ ਪਾਣੀ, ਉਹ ਅੰਮ੍ਰਿਤ ਜਦੋਂ ਮੇਰੇ ਮੁਖ 'ਚ ਗਿਆ, ਉਹ ਗੋਰਖਨਾਥਾ ਪਾਣੀ ਪੀਣ ਦੀ ਦੇਰ ਸੀ, ਮੈਨੂੰ ਤਾਂ ਉਸੇ ਵੇਲੇ ਤਿੰਨਾਂ ਲੋਕਾਂ ਦੀ ਸੋਝੀ ਕਰਾਤੀ।